ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚੈਨਲ ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਸ਼ ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਕੁਲਵੀਰ ਬੋਪਾਰਾਏ। ਤੁਸੀਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਇਕੱਲਾ ਵੀਡੀਓਜ਼ ਦੇਖਣਾ ਜਾਇਆ ਕਰੋ ਤੇ ਆਲ ਨੂੰ ਕਰ ਲਿਆ ਕਰੋ ਪ੍ਰੈਸ, ਤਾਂ ਜੋ ਆਉਣ ਵਾਲੇ ਵੀਡੀਓ ਮੇਰੀਆਂ ਸਾਰੇ ਤੁਹਾਡੇ ਤੱਕ ਉਹਨਾਂ ਤੱਕ ਉਹਨਾਂ ਦਾ ਨੋਟੀਫਿਕੇਸ਼ਨ ਆ ਸਕੇ। ਤੇ ਦੇਖੋ ਜੀ, ਸ਼ਾਮ ਦਾ ਹੋ ਗਿਆ ਟਾਈਮ ਤੇ ਮੇਰੇ ਖਿਆਲ ਸਾਢੇ ਕੁ ਚਾਰ ਪੰਜ ਵਜੇ ਦਾ ਟਾਈਮ ਹੋ ਗਿਆ ਸ਼ਾਮ ਦਾ। ਤੇ ਘਰ ਦੇ ਕਾਰ ਕੰਮ ਕਾਰ ਨਿਬੇੜ ਕੇ, ਦਾਲ ਸਬਜ਼ੀ ਬਣਾ ਕੇ ਔਰ ਪਸ਼ੂਆਂ ਨੂੰ ਪੱਠੇ ਪਾ ਕੇ ਤੇ ਹੋਰ ਅਸੀਂ ਹੁਣ ਖੂਹ 'ਤੇ ਆਏ ਹਾਂ। ਅਕਸਰ ਤੁਸੀਂ ਦੇਖਦੇ ਹੋ ਸਾਡੇ ਬਲੌਗ, ਤੁਹਾਨੂੰ ਸਾਡੇ ਖੂਹ ਦਾ ਪਤਾ ਹੀ ਹੋਊ। ਹਾਂਜੀ, ਅੱਛਾ, ਤੇ ਡਾਕਟਰ ਸਾਹਿਬ ਉੱਧਰ ਆ ਤੇ ਡਾਕਟਰ ਸਾਹਿਬ ਦੀ ਡਾਕਟਰ ਇੱਧਰ ਤਾਂ ਨਾਲ ਗੱਲਾਂ ਕਰਦੀ ਹੈਗੀ ਆ ਨਾ। ਤੇ ਦੇਖੋ ਜੀ, ਜ਼ਿੰਮੇਵਾਰੀਆਂ ਭੁਗਤਾਉਣੀਆਂ ਪੈਂਦੀਆਂ, ਸਾਰੇ ਕੰਮ ਕਾਰ ਕਰਨੇ ਪੈਂਦੇ ਆ ਜੀ। ਤੇ ਡਾਕਟਰ ਸਾਹਿਬ ਚੱਲ ਗਏ ਉੱਧਰ ਬੰਨੇ ਬੰਨੇ ਘੁੰਮਣ ਜਾਣਾ, ਦੇਖਣਾ ਇਹਨਾਂ ਨੇ, ਹਨਾ। ਤੇ ਕਣਕਾਂ ਲਹਿਰ ਲਹਿਰਾਉਂਦੀਆਂ ਤੇ ਕਿੰਨੀਆਂ ਸੋਹਣੀਆਂ ਲੱਗਦੀਆਂ ਪਈਆਂ ਤੇ ਬਹੁਤ ਵਧੀਆ, ਓਕੇ ਆ। ਇੱਥੇ ਇੱਕ ਦਿਨ ਆਇਆ ਗਿਆ ਤੇ ਹੁਣ ਮੇਰੀ ਲੱਗੀ ਡਿਊਟੀ ਹੁਣ ਪੱਠੇ ਵੱਢਣ ਦੀ ਤੇ ਮੈਂ ਹੁਣ ਜਵੀ ਵੱਢੂੰਗੀ। ਸਾਡੇ ਭੈਣ ਭਰਾ YouTube family ਬਹੁਤ ਵਧੀਆ, ਤਕਰੀਬਨ ਮੇਰੀ ਤਾਂ ਫੈਮਿਲੀ ਬਹੁਤ ਵਧੀਆ। ਕਈ ਵਾਰੀ ਜਾਣੀ ਜਿੱਦਾਂ ਹੁਣ ਮੈਂ ਕੀ ਕਵਾਂ, ਕਮੈਂਟ ਕਰ ਦਿੰਦੇ ਕਈ, ਪਰ ਨਹੀਂ, ਤੁਸੀਂ ਕੁੜੀਆਂ ਨੂੰ ਅੱਗੇ ਆਉਣ ਦਾ ਮੌਕਾ ਦਿਆ ਕਰੋ YouTube family ਸਾਰੀ। ਤੇ ਜੇ ਕਿਸੇ ਕੋਲ ਟੈਲੈਂਟ ਹੈਗਾ ਨਾ ਤਾਂ ਉਹਨਾਂ ਨੂੰ ਜ਼ਰੂਰ ਮੌਕਾ ਦਿਆ ਕਰੋ, ਉਹਨਾਂ ਨੂੰ ਡੀਮੋਟੀਵੇਟ ਨਾ ਕਰਿਆ ਕਰੋ, ਸੋਹਣੇ ਕਮੈਂਟ ਕਰਿਆ ਕਰੋ, ਵਧੀਆ ਕਰਿਆ ਕਰੋ। ਤਕਰੀਬਨ ਮੈਨੂੰ ਤਾਂ ਵਧੀਆ ਕਮੈਂਟ ਆਉਂਦੇ ਆ, ਹਨਾ। ਤੇ ਮੇਰੀਆਂ ਭੈਣਾਂ ਬਹੁਤ ਸੋਹਣੇ ਕਮੈਂਟ ਕਰਦੀਆਂ। ਤੇ ਸੂਰਤ ਪੰਜਾਬੀ ਬਲੌਗ, ਇਹ ਵੀ ਵਧੀਆ ਕਰਦੇ ਆ। ਪਿੱਛੇ ਮੈਂ ਨਾ ਬਲੌਗ ਬੰਦ ਕਰਤੇ ਸੀਗੇ ਤੇ ਫਿਰ ਇਹਨਾਂ ਵੱਲੋਂ ਲਾਈਵ ਦੇਖਿਆ ਮੈਂ, ਫਿਰ ਇਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ ਦੀਦੀ ਕਾਹਤੋਂ ਨਹੀਂ ਬਲੌਗ ਪਾਉਂਦੇ ਹੈਗੇ? ਤੇ ਮੈਂ ਕਿਹਾ ਮੇਰਾ ਨਹੀਂ ਮਨ ਕਰਦਾ, ਮੈਂ ਨਹੀਂ ਬਲੌਗ ਪਾਉਣੇ, ਹਨਾ। ਤੇ ਕਹਿੰਦੇ ਨਹੀਂ, ਤੁਸੀਂ ਇੰਨੇ ਸਾਲਾਂ ਦੀ ਮਿਹਨਤ ਕਰਦੇ ਆ, ਤੁਸੀਂ ਬਲੌਗ ਪਾਇਆ ਕਰੋ। ਚਲੋ ਠੀਕ ਹੈ, ਮੈਂ ਇਹਨਾਂ ਦਾ ਕਹਿਣਾ ਮੰਨ ਲਿਆ, ਹਨਾ। ਤੇ ਕਈ ਵਾਰੀ ਮਨ ਇੰਨਾ ਪਰੇਸ਼ਾਨ ਹੋ ਜਾਂਦਾ ਨਾ ਵੀ ਆਪਾਂ ਨੂੰ ਵੀਡੀਓ ਬਣਾਉਣ ਦਾ ਵੀ ਕੋਈ ਮਨ ਨਹੀਂ ਹੁੰਦਾ ਹੈਗਾ। ਤੇ ਦੇਖੋ ਜੀ, ਘਰਾਂ ਦੇ ਕਈ ਪ੍ਰੋਬਲਮ ਹੁੰਦੀਆਂ ਨਾ, ਜਿਹੜੀਆਂ ਆਪਾਂ ਤੁਹਾਨੂੰ ਸਾਰੇ ਸਾਰੀਆਂ ਪ੍ਰੋਬਲਮ ਨਹੀਂ ਸ਼ੇਅਰ ਕਰ ਸਕਦੇ, ਹਨਾ। ਤੇ ਕੁਝ ਗੱਲਾਂ ਇਦਾਂ ਦੀਆਂ ਹੁੰਦੀਆਂ। ਤੇ ਸਾਡੇ ਸੁੱਖੀ ਦਿਓਲ ਭੈਣ ਜੀ ਹੁਣੀ, ਉਹ ਵੀ ਸਾਨੂੰ ਬਹੁਤ ਵਧੀਆ ਕਮੈਂਟ ਕਰਦੇ ਆ ਤੇ ਬੁਟੀਕ ਦਾ ਕੰਮ ਉਹਨਾਂ ਦਾ, ਤੇ ਉਹਨਾਂ ਦੇ ਸੂਟਾਂ ਦੀ ਵੀਡੀਓ ਦੇਖਦੀ ਹੁੰਦੀ ਆ। ਤੇ ਭੈਣ ਤੁਹਾਡੇ ਸੂਟ ਬਹੁਤ ਸੋਹਣੇ ਹੁੰਦੇ, ਮੈਨੂੰ ਬੜੇ ਪਸੰਦ ਆ। ਤੁਸੀਂ ਆਪਣਾ ਕੰਟੈਕਟ ਨੰਬਰ ਦਿਓ ਮੈਨੂੰ ਤੇ ਮੈਂ ਤੁਹਾਡੇ ਸ਼ਹਿਰ ਸੂਟ ਲੈਣ ਆਉਂਗੀ, ਹਨਾ। ਤੇ ਵਧੀਆ ਲੱਗਦੇ ਆ ਨਾ, ਤੇ ਬਹੁਤ ਸੋਹਣੇ ਕਢਾਈ ਵਾਲੇ ਯਾਨੀ ਸੂਟ ਹੁੰਦੇ ਆ ਉਹ। ਤਾਂ ਅਕਸਰ ਤੁਹਾਡੀਆਂ ਮੈਂ ਵੀਡੀਓ ਦੇਖਦੀ ਹੁੰਦੀ, ਤੁਸੀਂ ਸਾਡੇ ਦੇਖਦੇ ਆ ਤੇ ਧੰਨਵਾਦ ਬਹੁਤ ਤੁਹਾਡਾ। ਤੇ ਹੋਰ ਸਾਡੇ ਵੀਰ ਸਾਡੇ ਨਾਲ ਨਵੇਂ ਜੁੜੇ ਹੋਏ ਆ, ਤੇ ਜਦੋਂ ਨਾ ਭੈਣ ਕਮੈਂਟ ਕਰਦੇ ਆ ਉਹ ਤੇ ਬਹੁਤ ਸੋਹਣਾ ਲੱਗਦਾ ਆ ਨਾ, ਇੰਨੀ ਰਿਸਪੈਕਟ ਦਿੰਦੇ ਆ। ਚਲੋ ਖੈਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਹਨਾ। ਤੇ ਇਦਾਂ ਗੱਲ ਆ।
ਚਲੋ ਆਪੋ ਆਪਣੀ ਖੈਰ ਵਿਊ ਹੁੰਦਾ, ਸਾਰਿਆਂ ਦਾ ਥਿੰਕਿੰਗ ਹੁੰਦੀ ਆ ਆਪੋ ਆਪਣੀ, ਆਪਾਂ ਕਿਸੇ ਦੀ ਥਿੰਕਿੰਗ ਨੂੰ ਬਦਲ ਨਹੀਂ ਸਕਦੇ ਹੈਗੇ, ਹੈ ਨਾ। ਤੇ ਜੋ ਅਸੀਂ ਚਾਲ ਚੱਲਦੇ ਹਾਂ, ਅਸੀਂ ਬਸ ਇੱਦਾਂ ਹੀ ਚਲਾ ਚਲਾਵਾਂਗੇ। ਤੇ ਇੱਕ ਸੱਚ ਮੈਂ ਗੱਲ ਇਹ ਵੀ ਦੇਖੀ ਆ, ਜਿਹੜਾ ਤਾਂ ਹੁੰਦਾ ਮਤਲਬ ਨਾ ਵੀਡੀਓ ਨੰਗ ਧੜੰਗ ਹੁੰਦਾ ਜ਼ਿਆਦਾ, ਮਤਲਬ ਇੱਦਾਂ ਦਾ ਮਸਾਲੇ ਵਾਲਾ ਜ਼ਿਆਦਾ ਹੁੰਦਾ ਵੀਡੀਓ, ਉਹਨੂੰ ਬਹੁਤ ਵਿਊਜ਼ ਆਉਂਦੇ ਆ, ਹੈ ਨਾ। ਤੇ ਚਲੋ ਖੈਰ, ਮੈਂ ਤਾਂ ਇਹ ਕਹਿੰਦੀ ਆ ਵੀ ਆਪਾਂ ਜੇ ਮੰਨ ਲਓ ਆਪਾਂ ਸੋਸ਼ਲ ਮੀਡੀਆ 'ਤੇ ਆ ਗਏ ਆ, ਤਾਂ ਆਪਾਂ ਨੂੰ ਵਧੀਆ ਵੀਡੀਓ ਬਣਾਉਣੀ ਚਾਹੀਦੀਆਂ ਆ, ਨੌਲੇਜ ਵਾਲੀਆਂ ਵੀਡੀਓ ਬਣਾਉਣੀ ਚਾਹੀਦੀਆਂ ਜੋ ਤਾਂ ਜੋ ਕਿਸੇ ਦੇ ਕੰਮ ਆਉਣ, ਹੈ ਨਾ। ਜਿੱਦਾਂ ਹੁਣ ਮੇਰੇ ਬਲੌਗ ਮੇਰੇ ਭਰਾ, ਮੇਰੀਆਂ ਭਰਜਾਈਆਂ, ਮੇਰੀਆਂ ਭੈਣਾਂ, ਸਾਰੇ ਜਾਣੇ ਮੈਨੂੰ ਮੇਰੇ ਬਲੌਗ ਦੇਖਦੇ ਆ, ਹੈ ਨਾ। ਜਿਹੜੇ ਦੇਖਦੇ ਆ, ਜਿਹੜੇ ਨਹੀਂ ਦੇਖਦੇ ਨਹੀਂ ਦੇਖਦੇ, ਮੈਨੂੰ ਨਹੀਂ ਕੋਈ ਹੈਗਾ ਉਹਨਾਂ ਦਾ। ਤੇ ਕਈ ਮੇਰੇ ਭੈਣ ਭਰਾ ਭਰਜਾਈਆਂ ਮੇਰੇ ਬਲੌਗ 'ਚ ਆਉਂਦੇ ਵੀ ਆ, ਚਲੋ ਵਧੀਆ ਗੱਲ ਆ ਜਿਹੜੇ ਆਉਂਦੇ, ਹੈ ਨਾ। ਤੇ ਜਿਹੜੇ ਨਹੀਂ ਆਉਂਦੇ, ਚਲੋ ਖੈਰ ਉਹਨਾਂ ਦੇ ਨਾ ਆਉਣ ਨਾਲ ਮੇਰੇ ਵਲੋਗ ਚੱਲੀ ਜਾਣੇ ਆ। ਜਿਹੜੇ ਸਾਡੇ ਭੈਣ ਭਰਾ ਸਾਡੇ ਨਾਲ ਪਿਆਰ ਕਰਦੇ ਆ ਨਾ, ਵਧੀਆ ਆ। ਤੇ ਚਲੋ ਠੀਕ ਆ ਨਾ, ਫੈਮਿਲੀ ਬਹੁਤ ਵਧੀਆ ਆ। ਤੇ ਜਿਸ ਦਿਨ ਅਸੀਂ ਵੀਡੀਓ ਨਹੀਂ ਬਣਾਈ ਦੀ ਹੈ ਨਾ, ਤੇ ਸਾਡਾ ਮਨ ਨਹੀਂ ਲੱਗਦਾ ਹੈਗਾ ਵੀ ਅੱਜ ਅਸੀਂ ਕੋਈ ਕੰਮ ਕਾਰ ਕੀਤਾ ਨਹੀਂ ਹੈਗਾ ਨਾ। ਤੇ ਇੱਦਾਂ ਹੁੰਦੀ ਆ ਵੀ ਤੁਹਾਡੇ ਨਾਲ ਸਾਡੀ ਅਟੈਚਮੈਂਟ ਇਹੋ ਜਿਹੀ ਬਣੀ ਹੋਈ ਆ ਨਾ, ਵੀ ਅਸੀਂ ਵੀਡੀਓ ਰਾਹੀਂ ਤੁਹਾਡੇ ਨਾਲ ਵੀ ਤੁਹਾਡੇ ਨਾਲ ਹੀ ਗੱਲਬਾਤ ਜ਼ਰੂਰ ਕਰਦੇ ਆ। ਡਾਕਟਰ ਸਾਹਿਬ ਮੈਨੂੰ ਕਹੀ ਜਾਂਦੇ ਜੇ ਪੱਠੇ ਵੱਢ ਤੂੰ ਗੱਲਾਂ ਕਰੀ ਜਾਂਦੀ ਆ। ਤੇ ਹੁਣ ਮੈਂ ਹੁਣ ਜਵੀ ਵੱਢਣੀ ਆ। ਤੁਹਾਨੂੰ ਪਤਾ ਮੈਂ ਪੱਠੇ ਵੱਢਣ 'ਚ ਬਹੁਤ ਮਾਹਿਰ ਆ, ਤੇ ਛੋਟੀ ਹੁੰਦੀ ਮੈਂ ਪੱਠੇ ਵੱਢਦੀ ਸੀਗੀ। ਤੇ ਰੱਬ ਨੇ ਕਹਿੰਦੇ ਨੇ ਜੋ ਗਾਂਹ ਬਣਾਉਣਾ ਹੁੰਦਾ ਨਾ, ਉਹ ਛੋਟੇ ਹੁੰਦੇ ਹੀ ਆਪਾਂ ਨੂੰ ਮਤਲਬ ਪਤਾ ਲੱਗ ਜਾਂਦਾ ਅਸੀਂ ਕੀ ਗਾਂਹ ਬਣਨਾ ਆ। ਤੇ ਮੇਰੇ ਮੇਰੇ ਜੋ ਖੁਆਬ ਸੀ ਵੇ ਕੁਛ ਪੂਰੇ ਹੋਏ ਔਰ ਕੁਛ ਨਹੀਂ ਹੁੰਦੇ, ਵਾਹਿਗੁਰੂ ਨਹੀਂ ਸੁਣਦਾ ਸਾਰੀ, ਹੈ ਨਾ। ਤੇ ਮੈਨੂੰ ਪੱਠੇ ਵੱਢਣ ਦਾ ਬਹੁਤ ਸ਼ੌਂਕ ਸੀ, ਤੇ ਹੁਣ ਮੈਨੂੰ ਗਾਂਹ ਜਿਹੜਾ ਘਰ ਵਾਲਾ ਵੀ ਉਹ ਪੱਠਿਆਂ ਵਾਲਾ ਮਿਲਿਆ ਨਾ। ਜਾਣੀ ਮੇਰੇ ਹਸਬੈਂਡ ਇੰਨੇ ਵਧੀਆ ਨਾ, ਤੇ ਮੈਂ ਤਾਂ ਬਹੁਤ ਲੱਕੀ ਆ, ਤੇ ਮੇਰੇ ਘਰ ਵਾਲਾ ਇੰਨਾ ਚੰਗਾ ਤੇ ਇੰਨਾ ਵਧੀਆ ਨਾ, ਇੱਦਾਂ ਦਾ ਘਰ ਵਾਲਾ ਸਾਰਿਆਂ ਨੂੰ ਮਿਲੇ, ਹੈ ਨਾ। ਇੱਕ ਬੰਦੇ 'ਚ ਇੰਨੇ ਗੁਣ ਆ। ਤੇ ਗੱਲ ਰੰਗਾਂ ਦੀ ਨਹੀਂ ਹੁੰਦੀ ਹੈਗੀ, ਗੱਲ ਹੁੰਦੀ ਆ ਦਿਮਾਗ ਦੀ ਔਰ ਵਧੀਆ ਬੰਦੇ ਦੀ, ਹੈ ਨਾ। ਇੱਦਾਂ ਤੇ ਸਾਡੀ ਇਹ ਜਵੀ ਦੇਖੋ ਕਿੱਡੀ ਵੱਡੀ ਵੱਡੀ ਹੋ ਗਈ ਆ, ਤੇ ਹੁਣ ਬਹੁਤ ਭਾਰੀ ਹੋ ਗਈ ਆ ਇਹ। ਤਾਂ ਜਵੀ ਵਿੱਚੋਂ ਨਿਕਲੇ ਛਿੱਟੇ ਇਹਦੇ, ਆਹ ਦੇਖੋ ਛਿੱਟੇ ਨਿਕਲੇ ਆ, ਤੇ ਜਵ ਜਵੀ ਡਬਲ ਡਬਲ ਹੋ ਗਈ ਆ, ਜਿਹਨੂੰ ਆਪਾਂ ਜਵਾਹਾਂ ਕਹਿ ਦਈਦਾ ਨਾ। ਚਲੋ ਜੀ, ਹੁਣ ਗੱਲਾਂ ਬਾਤਾਂ ਬਹੁਤ ਹੋ ਗਈਆਂ, ਤੇ ਹੁਣ ਵੱਢ ਲਾਂ ਮੈਂ ਮੈਂ ਜਵੀ, ਨਹੀਂ ਤੇ ਮੈਨੂੰ ਪੈ ਜਾਣੀਆਂ ਗਾਲਾਂ ਡਾਕਟਰ ਸਾਹਿਬ ਤੋਂ ਵੀ ਤੂੰ ਜਵੀ ਵੱਢੀ ਨਹੀਂ, ਪੱਠੇ ਵੱਢੇ ਨਹੀਂ ਹੈਗੇ। ਤੇ ਚਲੋ ਪੱਠੇ ਵੱਢ ਕੇ ਤੁਹਾਨੂੰ ਮਿਲਦੇ ਆ। ਹਾਂਜੀ, ਇੱਧਰ ਲੱਗੀ ਹੁਣ ਮੈਂ ਪੱਠੇ ਵੱਢਣ। ਦੇਖੋ ਜੀ, ਪੱਠੇ ਵੱਢਣ ਦਾ ਮੈਨੂੰ ਬੜਾ ਸ਼ੌਂਕ ਆ, ਤੇ ਕੰਮ ਕੋਈ ਵੀ ਹੈ ਸ਼ੌਂਕ ਨਾਲ ਹੀ ਹੁੰਦੇ ਆ, ਤੇ ਪਸ਼ੂਆਂ ਦਾ ਕੰਮ ਤਾਂ ਬਿਲਕੁਲ ਸ਼ੌਂਕ ਨਾਲ ਹੁੰਦਾ, ਪਿਆਰ ਨਾਲ ਹੁੰਦਾ, ਹੈ ਨਾ।
ਤੇ ਅੱਜ ਕੱਲ੍ਹ ਦੇ ਮੈਂ ਦੇਖਦੀ ਹਾਂ ਵੀ ਅੱਜ ਕੱਲ੍ਹ ਇਹੋ ਜਿਹਾ ਸਮਾਂ ਆ ਗਿਆ ਵੀ ਲੋਕੀ ਇਹ ਕੰਮ ਛੱਡਦੇ ਜਾ ਰਹੇ ਆ, ਪਰ ਅਸੀਂ ਨਹੀਂ ਛੱਡਦੇ ਹੈਗੇ, ਅਸੀਂ ਫੜਾਂਗੇ। ਲੋਕੀ ਕੰਮ ਛੱਡਦੇ ਨੇ ਪਸ਼ੂਆਂ ਦੇ, ਫੜਾਂਗੇ। ਤੇ ਦੇਖੋ ਜੀ, ਇਸ ਚੀਜ਼ ਨਾਲ ਤੇ ਆਪਣੀ ਕਸਰਤ ਹੋ ਜਾਂਦੀ ਹੈ ਸਰੀਰ ਦੀ ਤੇ ਆਪਣਾ ਮਨ ਲੱਗਾ ਰਹਿੰਦਾ, ਨਾਲੇ ਦੁੱਧ ਘਰ ਦਾ, ਨਾਲੇ ਆਪਣੀ ਜੇਬ 'ਚ ਪੈਸਾ ਆਉਂਦਾ ਹੈ ਨਾ ਇਸ ਚੀਜ਼ ਨਾਲ ਬਹੁਤ ਜ਼ਿਆਦਾ। ਤੇ ਮਿਹਨਤ ਕਰੋ ਸਾਰਾ ਕੁਛ ਹੀ ਆ। ਤੇ ਨਾਲੇ ਆਪਾਂ ਇੱਧਰਲੀ ਉੱਧਰਲੀ ਜਿੱਦਾਂ ਕਹਿ ਲਓ ਚੁਗਲੀ ਤੋਂ ਬਚ ਜਾਂਦੇ ਹਾਂ ਨਾ, ਚੰਗੀ ਮਾੜੀ ਗੱਲ ਤੋਂ ਬਚ ਜਾਂਦੇ ਹਾਂ, ਆਪਣੇ ਕੰਮ 'ਚ ਬਿਜੀ ਰਹਿੰਦੇ ਹਾਂ। ਤੇ ਵਿਹਲਾ ਜਿੱਦਾਂ ਕਹਿ ਲਓ ਮ ਸ਼ੈਤਾਨ ਦਾ ਘਰ ਹੋ ਜਾਂਦਾ। ਇਸ ਚੀਜ਼ ਦੇ ਬੜੇ ਫਾਇਦੇ ਆ ਤੇ ਲੋਕੀ ਇਹ ਕੰਮ ਛੱਡਦੇ ਜਾ ਰਹੇ ਆ ਤੇ ਕਹਿੰਦੇ ਵੀ ਪੱਠੇ ਵੀ ਮੁੱਲ ਦੇ ਪੈਂਦੇ ਆ, ਤੂੜੀ ਵੀ ਮੁੱਲ ਦੀ ਪੈਂਦੀ ਹੈ, ਪਰ ਨਹੀਂ, ਦੇਖੋ ਜੀ ਆਪਣੀ ਸਿਹਤ ਵੀ ਠੀਕ ਰਹਿੰਦੀ ਇਸ ਕੰਮ ਦੇ ਨਾਲ ਹੈ ਨਾ। ਤੇ ਕਈਆਂ ਘਰਾਂ 'ਚ ਪ੍ਰੋਬਲਮ ਹੋ ਜਾਂਦੀ, ਕਈ ਵਾਰ ਘਰਾਂ 'ਚ ਮਰਦ ਨਹੀਂ ਹੁੰਦੇ ਜਾਂ ਨਹੀਂ ਔਰਤਾਂ ਨਹੀਂ ਹੁੰਦੀਆਂ ਹੈਗੀਆਂ ਨਾ ਕਰਨ ਵਾਲੀਆਂ ਜਾਂ ਕਿੱਦਾਂ ਵੀ, ਜਿਹੜੇ ਕਰ ਸਕਦੇ ਉਹ ਵੀ ਨਹੀਂ ਕਰਦੇ ਹੈਗੇ, ਉਹ ਵੀ ਦੇਖ ਦੇਖ ਕੇ ਤੇ ਢੀਠ ਹੋ ਗਏ ਆ ਤੇ ਕਹਿੰਦੇ ਨਹੀਂ ਇਹ ਕੰਮ ਘਾਟੇ ਦਾ ਹੀ ਆ, ਕਿੱਦਾਂ ਵੀ ਆ। ਦੇਖੋ ਦੇਖੀ ਮੈਂ ਬਹੁਤ ਘਰਾਂ 'ਚ ਦੇਖਦੀ ਹੁੰਦੀ ਹਾਂ, ਪਰ ਨਹੀਂ, ਗਲਤ ਗੱਲ ਆ। ਜੇ ਆਪਣੇ ਘਰ ਪੈਰ ਚੱਲਦੇ ਆ, ਆਪਾਂ ਨੂੰ ਚਲਾਉਣੇ ਚਾਹੀਦੇ ਆ ਤੇ ਫਿਰ ਹੀ ਕੰਮ ਸਹੀ ਹੁੰਦੇ ਆ ਤਾਂ ਆਪਾਂ ਕਈ ਬਿਮਾਰੀਆਂ ਤੋਂ ਬਚ ਜਾਂਦੇ ਹਾਂ ਤੇ ਬਹਿ ਕੇ ਨਾਲੇ ਪੱਠੇ ਵੱਢ ਹੋ ਜਾਂਦੇ ਆ ਤੇ ਓਕੇ ਹੋ ਜਾਂਦਾ ਸਾਰਾ ਕੁਛ ਤੇ ਵਧੀਆ ਆ। ਇਹ ਕੰਮ ਮਾੜਾ ਨਹੀਂ ਪਸ਼ੂਆਂ ਦਾ। ਤੇ ਅੱਜ ਕੱਲ੍ਹ ਦੇਖੋ ਦੇਖੀ ਬਸ ਕਹਿੰਦੇ ਸਾਨੂੰ ਸੋਹਣੇ ਕੱਪੜੇ ਹੋਣ, ਸੋਹਣਾ ਖਾਣਾ ਹੋਵੇ, ਵਧੀਆ ਹੋਵੇ, ਪਰ ਨਹੀਂ, ਮੈਂ ਕਹਿੰਦੀ ਕੰਮ ਦੇ ਨਾਲ ਹੀ ਬਹਾਰਾ ਆ ਤੇ ਆਪਾਂ ਮਿਹਨਤ ਕਰਕੇ ਵੀ ਆਪਾਂ ਆਪਣਾ ਸੋਹਣਾ ਕੱਪੜਾ ਔਰ ਸੋਹਣਾ ਖਾਣਾ ਬਣਾ ਲੈ ਸਕਦੇ ਹਾਂ ਨਾ। ਤੇ ਇੱਦਾਂ ਆ, ਇਹ ਕੋਈ ਬੋਝ ਵਾਲੀ ਗੱਲ ਨਹੀਂ ਹੈਗੀ। ਸਵੇਰੇ ਦੋ ਘੰਟੇ ਕੰਮ ਹੁੰਦਾ ਹੈ ਪਸ਼ੂਆਂ ਦਾ, ਦੋ ਘੰਟੇ ਸ਼ਾਮ ਨੂੰ ਹੁੰਦਾ ਕੰਮ ਐਡਾ।
ਲਓ ਜੀ, ਹੋ ਗਿਆ ਸਾਢੇ ਪੰਜ, ਛੇ ਵਜੇ ਦਾ ਹੋ ਗਿਆ ਟਾਈਮ ਤੇ ਪੰਜ ਛੇ ਮਿੰਟ ਚੱਲ ਲੱਗਦਾ ਚੱਲੇ ਆਪਣੇ ਘਰਾਂ ਨੂੰ ਹਨਾ।
ਅਸੀਂ ਘਰਾਂ ਚੱਲੇ ਆਪਣੇ।
ਅਸੀਂ ਵੀ ਚੱਲੇ ਆਪਣੇ ਘਰਾਂ ਨੂੰ। ਤੇ ਪੰਛੀ ਬੋਲਦੇ ਕਿੰਨੇ ਸੋਹਣੇ ਲੱਗਦੇ ਆ ਤੇ ਸਾਰੇ ਪਾਸੇ ਹਰਿਆ ਭਰਿਆ। ਤੇ ਆ ਦੇਖੋ, ਹੁਣ ਪੰਡਾਂ ਅਸੀਂ ਵੱਢ ਲਈਆਂ ਦੋ ਜਵੀ ਦੀਆਂ। ਇਹਨੂੰ ਜਵਾਹਾਂ ਵੀ ਕਹਿ ਲੈਂਦੇ ਆ ਨਾ, ਜਵਾਹਾਂ ਨਹੀਂ ਕਹਿੰਦੇ ਨਾ ਇਹਨੂੰ, ਇਹਨੂੰ ਜਵੀ ਕਹਿੰਦੇ ਆ। ਤੇ ਇਹਦੀ ਬਰਕਤ ਬੜੀ ਹੁੰਦੀ ਹੈ, ਇਹਨੂੰ ਕੁਤਰੋ ਇੱਕ ਪੰਡ ਨੂੰ ਤੇ ਕਿੰਨੇ ਹੀ ਫੁੱਲ ਹੋ ਜਾਂਦੇ ਢੇਰੀ। ਤੇ ਦੋ ਦਿਨ ਦੇ ਪੱਠੇ ਕਰ ਲਏ ਆ। ਦੇਖੋ ਜੀ, ਆਲੇ ਦੁਆਲੇ ਕਿੰਨਾ ਸੋਹਣਾ ਲੱਗਦਾ ਮੌਸਮ ਤੇ ਕਿੰਨਾ ਵਧੀਆ, ਤੇ ਹਰੇ ਹਰੇ ਫੁੱਲ। ਤੇ ਅਗਲੇ ਮਹੀਨੇ ਪੱਕ ਜਾਣੀ ਇਹ ਸਰੋਂ ਤੇ ਫਿਰ ਇਹਦੀ ਮਾਰ ਕਟਾਈ ਕਰ ਲੈਣੀ ਆ। ਤੇ ਕਣਕ ਵੀ ਪੁੰ ਉਹ ਛਿੱਟੇ ਆ ਗਈ ਆ ਤੇ ਮੇਰਾ ਖਿਆਲ ਜਿਹਨੂੰ ਮੂੰਗਰੇ ਕਹਿੰਦੇ ਆ। ਆ ਦੇਖੋ ਪੱਤੇ ਕਿੰਨੇ ਸੋਹਣੇ ਲੱਗਦੇ ਇਹਦੇ ਮੂੰਗਰੇ ਦੇ, ਤੇ ਨਿਕਲ ਨਿਕਲੇ ਪੱਤੇ। ਮੂੰਗਰੇ ਸਬਜ਼ੀ ਬਹੁਤ ਸਵਾਦ ਲੱਗਦੀ ਹੁੰਦੀ ਆ, ਵਧੀਆ ਲੱਗਦੀ ਹੁੰਦੀ ਆ। ਤੇ ਦੇਖੋ ਜੀ, ਹੁਣ ਸਾਗ ਹੋ ਗਿਆ ਪੁਰਾਣਾ ਤੇ ਸਾਗ ਆਪਾਂ ਬਹੁਤ ਖਾਧਾ ਬਾਬੇ ਦੀ ਮਿਹਰ ਨਾਲ, ਸਾਰਾ ਸਿਆਲ ਹੀ ਸਾਗ ਬਹੁਤ ਖਾਧਾ ਹੈ ਨਾ। ਤੇ ਮੌਜਾਂ ਲਈਆਂ ਪੂਰੀਆਂ ਸਾਗ ਦੀਆਂ। ਤੇ ਹੁਣ ਸਰੋਂ ਨਿਸਰ ਗਈ ਆ ਤੇ ਪੀਲੇ ਪੀਲੇ ਨਿਕਲੇ ਫੁੱਲ, ਪਰ ਫਿਰ ਵੀ ਗਾਂਹ ਪਗਾਰਾ ਹੈਗਾ ਆ ਤੇ ਪਗਾਰੇ ਦਾ ਇੱਕ ਵਾਰੀ ਸਾਗ ਬਣਾ ਕੇ ਖਾਵਾਂਗੇ ਹਨਾ। ਤੇ ਆਪਣੀ ਜਵੀ ਪਿੱਛੇ ਹੋਣ ਡਈ ਆ ਤੇ ਇਹ ਵੀ ਹੁਣ ਹੋਲੀ ਜਾਂਦੀ ਆ। ਆ ਦੇਖੋ ਫੁੱਟ ਫੁੱਟ ਗਏ ਇਹਦਾ ਪਗਾਰਾ ਤੇ ਪੱਠੇ ਵਾਧੂ ਉੱਧਰ ਵੀ ਹੈਗੇ ਆ।
ਤੇ ਬਸ ਵਧੀਆ, ਓਕੇ ਆ। ਖੂਹ ਵਾਲਾ ਨਜ਼ਾਰਾ ਬਹੁਤ ਸੋਹਣਾ ਲੱਗਦਾ ਯਾਰ, ਖੂਹ ਤੇ ਆਈਦਾ ਆ ਤੇ ਖੂਹ ਤੇ ਵੀਡੀਓ ਬਹੁਤ ਸੋਹਣੀਆਂ ਮਤਲਬ ਬਣਦੀਆਂ, ਤਾਂ ਨਾਲੇ ਸਾਡੀ YouTube family video ਨੂੰ ਪਸੰਦ ਕਰਦੀਆਂ ਬਹੁਤ, ਹੈ ਨਾ। ਤਾਂ ਉਹ ਦੇਖੋ ਭੋਗਪੁਰ ਤੋਂ ਭੁਲੱਥ ਰੋਡ ਸਾਹਮਣੇ ਤੇ ਰੌਣਕ ਲੱਗੀ ਪਈ ਆ। ਤੇ ਹੁਣ ਅਸੀਂ ਚੱਲਦੇ ਆਂ ਘਰ ਨੂੰ। ਤੇ ਆ ਦੇਖੋ ਮੇਰਾ ਪਰਛਾਵਾਂ। ਰਲ ਮਿਲ ਕੇ ਦੇਖੋ ਜੀ, ਜੋ ਜਿੰਨਾ ਵੀ ਸਾਡੇ ਕੋਲ ਹੈਗਾ ਨਾ, ਅਸੀਂ ਉਹਦੇ ਵਿੱਚ ਹੀ ਖੁਸ਼ ਹਾਂ। ਕਈ ਲੋਕ ਜਿਹੜੇ ਜ਼ਿਆਦਾ ਪੈਸੇ ਵਾਲੇ ਆ ਨਾ, ਉਹ ਵੀ ਦੁਖੀ ਆ। ਕਈ ਆਪਣੀ ਸਿਹਤ ਪੱਖੋਂ ਦੁਖੀ ਆ, ਕਈਆਂ ਨੂੰ ਜ਼ਿਆਦਾ ਪੈਸਾ ਜਾਣੀ ਡਰਾਉਂਦਾ, ਦੁਖੀ ਕਰਦਾ, ਹੈ ਨਾ। ਤੇ ਵਾਹਿਗੁਰੂ ਦੀ ਮਿਹਰ ਨਾਲ ਬਹੁਤ ਵਧੀਆ ਆ। ਤੇ ਬਸ ਆਪਸ ਵਿੱਚ ਅੰਡਰਸਟੈਂਡਿੰਗ ਚਾਹੀਦੀ ਆ ਦੋਨਾਂ ਜੀਆਂ ਦੀ, ਹੈ ਨਾ, ਤੇ ਫਿਰ ਵਧੀਆ ਆ ਤੇ ਸਭ ਓਕੇ ਆ ਨਾ। ਤੇ ਬਹੁਤਾ ਨਹੀਂ ਉਸ ਵਾਹਿਗੁਰੂ ਤੋਂ ਮੰਗਦੇ, ਬਸ ਸਬਰ ਸੰਤੋਖ ਮੰਗੀਦਾ ਆ ਤੇ ਆਪਸ ਵਿੱਚ ਪਿਆਰ, ਹੈ ਨਾ, ਇਹ ਬਹੁਤ ਵੱਡੀ ਗੱਲ ਆ। ਤੇ ਜੋ ਜਿੰਨੇ ਵਿੱਚ ਉਹਦੇ ਵਿੱਚ ਖੁਸ਼ ਆ, ਜੇ ਜੋ ਜਿੰਦਾ ਪਰਮਾਤਮਾ ਜਿੱਥੇ ਰੱਖਦਾ, ਵੱਡੀ ਗੱਲ ਇਹ ਆ, ਜਿੱਥੇ ਵਾਹਿਗੁਰੂ ਰੱਖਦਾ ਉੱਥੇ ਉਸ ਥਾਂ ਤੇ ਆਪਾਂ ਨੂੰ ਖੁਸ਼ ਹੀ ਰਹਿਣਾ ਚਾਹੀਦਾ ਹੈ ਨਾ। ਤੇ ਬਹੁਤ ਵਧੀਆ ਆ, ਮਿਹਨਤ ਕਰ ਕਰੀਦੀ ਆ ਆਪਣੀ। ਤੇ ਹੋਰ ਜਿੰਨਾ ਮਰਜ਼ੀ ਕਿਸੇ ਦਾ ਕਰ ਲਓ, ਆਪਾਂ ਚੰਗੇ ਨਹੀਂ ਬਣ ਸਕਦੇ, ਇਹ ਵੀ ਗੱਲ ਨਾਲ ਨਾਲ ਹੈਗੀ ਆ ਨਾ। ਤੇ ਚੰਗੇ ਤੋਂ ਉਸ ਵਾਹਿਗੁਰੂ ਤੋਂ ਹੀ ਬਣਨਾ ਆ, ਤੇ ਬੰਦਾ ਬੰਦੇ ਨੂੰ ਚੰਗਾ ਨਹੀਂ ਬਣਾ ਸਕਦਾ। ਤੇ ਖੈਰ ਚੰਗੇ ਬਣ ਕੇ ਆਪਾਂ ਲੈਣਾ ਕੀ ਆ, ਉਸ ਸੱਚੇ ਪਾਤਸ਼ਾਹ ਤੋਂ ਚੰਗੇ ਹੋਣੇ ਚਾਹੀਦੇ ਆ, ਵਧੀਆ ਹੋਣੇ ਚਾਹੀਦੇ ਆ ਨਾ। ਬੰਦਾ ਤਾਂ ਬੰਦੇ ਨੂੰ ਬਹੁਤ ਕੁਛ ਕਹਿੰਦਾ ਆ, ਬੰਦਾ ਇੱਦਾਂ ਦਾ, ਇਹ ਇੱਦਾਂ ਦਾ ਜਾਂ ਕਿੱਦਾਂ ਵੀ ਹੈ ਨਾ। ਉਸ ਪਰਮਾਤਮਾ ਕੋਲ ਸੱਚੇ ਹੋਣਾ ਚਾਹੀਦਾ ਬੰਦਾ। ਤੇ ਆ ਲਓ ਜੀ, ਹੁਣ ਸਾਡੀ ਸਾਰੀ ਜਵੀ ਵੱਢ ਹੋ ਗਈ ਆ, ਸਿਰਫ ਬੰਨਾ ਹੀ ਰਹਿ ਗਿਆ, ਇਹ ਵੱਢਾਂਗੇ ਪਰਸੋਂ ਨੂੰ ਹੁਣ। ਤੇ ਰਲ ਮਿਲ ਕੇ ਆਪਣੇ ਪੱਠਿਆਂ ਦਾ ਕੰਮ ਵੀ ਕਰ ਲਈਦਾ, ਵੱਢ ਵੀ ਲਈਦੇ ਆ, ਪਾ ਵੀ ਲਈਦੇ ਆ, ਸਾਰੇ ਕੰਮ ਕਰ ਲਈਦੇ ਆ। ਤੇ ਵਾਹਿਗੁਰੂ ਨੇ ਇੰਨੀ ਕੁ ਜਿੱਦਾਂ ਕਹਿ ਲਓ ਹਿੰਮਤ ਬਖਸ਼ੀ ਹੋਈ ਆ ਨਾ ਸਾਰੇ ਕੰਮਾਂ ਦੀ। ਚੰਗਿਆਂ ਨਾਲ ਚੰਗੇ ਆ, ਮੰਦਿਆਂ ਨਾਲ ਮੰਦੇ ਵੀ ਹੈਗੇ ਨਾ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ। ਦੇਖੋ ਜੀ, ਜਵੀ ਡਿੱਗੀ ਸੀਗੀ ਤੇ ਫਿਰ ਮੈਂ ਡਿੱਗੀ ਜਵੀ ਨੂੰ ਵੱਢਿਆ, ਹੈ ਨਾ। ਫਿਰ ਉਹ ਡਿੱਗਦੀ ਆ ਤਾਂ ਫਿਰ ਇਹ ਸਲਾਬ ਜਾਂਦੀ ਆ, ਫਿਰ ਖਰਾਬ ਹੋ ਜਾਂਦੀ ਆ। ਤੇ ਇੱਦਾਂ ਆ। ਸਾਡੇ ਲਾਗੇ ਹੁਣ ਨਾ ਤਕਰੀਬਨ ਕਮਾਦ ਹੁਣ ਵੱਢ ਹੋ ਗਏ ਸਾਰੇ, ਤੇ ਸੂਰ ਵੀ ਮੈਨੂੰ ਲੱਗਦਾ ਚਲੇ ਗਏ ਆ ਹੁਣ, ਤੇ ਸਾਡੇ ਆੜਾ ਆੜਾਂ ਦਾ ਵਾਹਵਾ ਕੰਮ ਖਰਾਬ ਕਰ ਗਏ ਉਹ। ਤੇ ਕਮਾਦਾਂ 'ਚ ਸੂਰਾਂ ਨੂੰ ਰਹਿਣ ਦਾ ਮੌਕਾ ਮਿਲ ਜਾਂਦਾ ਆ। ਤਕਰੀਬਨ ਲਾਗੇ ਸਾਰਾ ਵਿਹਲਾ ਹੀ ਹੋ ਗਿਆ ਹੁਣ, ਮੱਕੀਆਂ ਮੱਕੀਆਂ ਬੀਜੀਆਂ ਗਈਆਂ ਤੇ ਵਧੀਆ ਆ। ਹਾਂਜੀ, ਤੇ ਮਿੰਟੋ ਮਿੰਟ ਜਵੀ ਵੱਢ ਹੋ ਜਾਂਦੀ ਆ, ਬਸ ਦਸ ਕੁ ਮਿੰਟ ਲੱਗਦੇ ਆ ਵੱਢਣ ਨੂੰ, ਹਨਾ। ਕਿੱਦਾਂ? ਅੱਛਾ, ਪੱਠੇ ਉਧਰ ਹੋ ਗਏ, ਚਲੋ ਵਧੀਆ, ਮੌਜਾਂ ਮੌਜਾਂ ਫਿਰ ਤਾਂ ਵਧੀਆ। ਕੋਈ ਨਹੀਂ, ਵੱਢ ਲਾਂਗੇ, ਦੋ ਦੋ ਪੰਡਾਂ ਵੱਢਿਆ ਕਰਾਂਗੇ ਦਿਨ ਦੀਆਂ, ਕੋਈ ਚੱਕਰ ਹੀ ਹੈ ਨਹੀਂਗਾ। ਪੱਠੇ ਵੱਢਣਾ ਵਾ ਹੈਂ, ਚਲੀਏ।
ਆ ਜਗਾ ਭਾਰੀ।
ਆ ਚੁੱਕਨੇ। ਚਲੋ ਠੀਕ ਹੈ ਜੀ, ਅੱਜ ਦੇ ਵਲੋਗ ਦਾ ਕਰਦੇ ਇੱਥੇ ਐਂਡ। ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ, ਹੈ ਨਾ, ਤੇ ਨਵੇਂ ਤੋਂ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਈ ਜੀ, ਗੁੱਡ ਈਵਨਿੰਗ। ਚੱਕ ਦੇ।